ਪਟਿਆਲਾ ਵੱਲੋਂ ਅੱਜ ਪਰਿਵਾਰ ਨੂੰ ਪਹੁੰਚ ਕੇ ਦੁੱਖ ਸਾਂਝਾ ਕੀਤਾ। ਤਸਵੀਰਾਂ ਨਾਭਾ ਦੀਆਂ ਤਸਵੀਰਾਂ ਵਿਖੇ ਪਰਿਵਾਰ ਦਾ ਪਰਿਵਾਰ ਨੂੰ ਪਟਿਆਲਾ ਬਾਹਰ ਪਟਿਆਲਾ ਵੱਲੋਂ ਅੱਜ ਪਰਿਵਾਰ ਨੂੰ ਪਹੁੰਚ ਕੇ ਦੁੱਖ ਸਾਂਝਾ ਕੀਤਾ। ਤਸਵੀਰਾਂ ਨਾਭਾ ਦੀਆਂ ਤਸਵੀਰਾਂ ਵਿਖੇ ਪਰਿਵਾਰ ਦਾ ਪਰਿਵਾਰ ਨੂੰ ਪਟਿਆਲਾ ਬਾਹਰ
ਸਰ, ਜਿਹੜਾ ਮਰਡਰ ਹੋਇਆ ਸੀ ਤੇ ਹੁਣ ਪੁਲਿਸ ਦੀ ਕਿੱਥੇ ਤੱਕ ਕਾਰਵਾਈ ਪਹੁੰਚੀ ਹੈ?
ਦੇਖੋ ਜੀ, 25 ਜਨਵਰੀ ਦੀ ਦੇਰ ਸ਼ਾਮ ਨੂੰ ਨਾਭਾ ਏਰੀਏ 'ਚ ਬਹੁਤ ਹੀ ਮੰਦਭਾਗੀ ਤੇ ਅਣਸੁਖਾਵੀਂ ਘਟਨਾ ਦੀ ਖਬਰ ਆਈ ਸੀ। ਹੈੱਡ ਕਾਂਸਟੇਬਲ ਅਮਨਦੀਪ ਸਿੰਘ, ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀਗੇ, ਸਾਡੇ ਆਪਣਾ ਭਰਾ ਸੀਗਾ, ਉਹਦੀ ਸਿਵਲ ਲਾਈਨ ਥਾਣੇ 'ਚ ਡਿਊਟੀ ਸੀਗੀ ਤੇ ਨਾਭੇ ਏਰੀਏ 'ਚ ਪੰਜ ਤੋਂ ਛੇ ਅਣਪਛਾਤੇ ਬੰਦਿਆਂ ਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ। ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ, ਭਰਾ ਜਿਹੜਾ ਆਊਟ ਆਫ ਡੇਂਜਰ। ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ। ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ। ਰਹਿੰਦੇ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ, ਐਗਜ਼ੈਂਪਲਰੀ ਸਜ਼ਾ ਦੇਵਾਂਗੇ। ਜਿਹਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ, ਜਿਨ੍ਹਾਂ ਨੇ, ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ ਤੇ ਫਾਸਟ ਟਰੈਕ ਟਰਾਇਲ ਚਲਵਾ ਕੇ ਤੇ ਅਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ ਤਕਰੀਬਨ ਸਾਰੀ ਉਮਰ ਜਿਹੜੀ ਆ ਉਹ ਸਲਾਖਾਂ ਦੇ ਪਿੱਛੇ ਇਹਨਾਂ ਦੀ ਨਿਕਲੇ।
ਮਰਡਰ ਦਾ
ਇੱਕ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਕਤਲ
ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇੰਨੀ ਤੈਸ਼ 'ਚ ਆ ਗਏ ਕਿ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਆਪਸ ਵਿੱਚ ਦੋਸਤ ਸੀ ਵੀ ਕੀ ਕਾਰਨ ਆ ਜਿਹੜਾ?
ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਤੇ ਜਿਹੜੇ ਦੋ ਪਕੜੇ ਗਏ ਨੇ ਜੀ, ਉਹਨਾਂ ਦਾ ਕੀ ਬੈਕਗ੍ਰਾਉਂਡ?
ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫਤੀਸ਼ ਦੇ ਡਿਟੇਲ ਦੱਸਦੇ ਹਾਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਰਹਿੰਦੇ ਆ ਅਰੈਸਟ ਕਰਨ ਵਾਲੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ। ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ ਪ੍ਰੈਸ ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ, ਸਾਰਿਆਂ ਦਾ ਬੈਕਗ੍ਰਾਉਂਡ, ਨਾਮ, ਪਤੇ, ਸਾਰਾ ਕੁਝ ਉਦੋਂ ਦੱਸਿਆ ਜਾਊਗਾ।
ਸਰੇਆਮ ਜਿਸ ਤਰ੍ਹਾਂ ਸਰੇਆਮ ਕਤਲ ਹੋਣਾ, ਕਿਤੇ ਨਾ ਕਿਤੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ, ਲੋਕ ਚਿੰਤਤ ਨੇ ਪੰਜਾਬ ਦੇ।
ਦੇਖੋ ਜੀ, ਗੱਲ ਇਹ ਆ ਕਿ ਕ੍ਰਾਈਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ, ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫੋਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਵਾਇਆ ਜਾਂਦਾ, ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਤੇ ਖਰੇ ਉਤਰਾਂਗੇ।
ਕੁਝ ਮਾਈਨਰ ਵੀ ਆ ਰਹੇ ਸਰ ਇਹਦੇ ਵਿੱਚ, ਮਾਈਨਰ ਦਾ ਵੀ ਹੈ?
Thank you.